ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ ਸਵਾਗਤ ਹੈ ਤੁਹਾਡਾ Punjabi FactoPedia ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਉਸ ਜੰਗ ਬਾਰੇ ਜਿਸ ਨੇ ਪੂਰੀ ਦੁਨੀਆ ਦੀ ਰਾਜਨੀਤੀ ਅਤੇ ਸੁਰੱਖਿਆ ਪ੍ਰਣਾਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਈ ਲੋਕ ਸੋਚਦੇ ਨੇ ਕਿ ਇਹ ਜੰਗ 24 ਫਰਵਰੀ 2022 ਨੂੰ ਸ਼ੁਰੂ ਹੋਈ, ਪਰ ਇਹ ਜੰਗ ਬਹੁਤ ਪੁਰਾਣੀ ਹੈ। ਇਸ ਵਿੱਚ ਸੋਵੀਅਤ ਯੂਨੀਅਨ ਦਾ ਇਤਿਹਾਸ ਹੈ, ਨਾਟੋ ਦੀ ਵਧਦੀ ਪਹੁੰਚ ਅਤੇ ਕ੍ਰੀਮੀਆ ਦਾ ਕਬਜ਼ਾ ਸਭ ਸ਼ਾਮਿਲ। ਅਸੀਂ 2014 ਤੋਂ 2025 ਤੱਕ ਦੀ ਪੂਰੀ ਕਹਾਣੀ ਨੂੰ ਜਾਣਾਂਗੇ। 1991 ਵਿੱਚ Soviet Union ਟੁੱਟ ਗਿਆ ਸੀ ਅਤੇ ਯੂਕਰੇਨ ਇੱਕ ਆਜ਼ਾਦ ਦੇਸ਼ ਬਣ ਗਿਆ ਸੀ। 2014 ਵਿੱਚ ਕੀਵ ਵਿੱਚ Euromaidan protests ਹੋਏ, ਜਿੱਥੇ ਲੋਕ EU ਨਾਲ ਜੁੜਨ ਦੀ ਮੰਗ ਕਰ ਰਹੇ ਸੀ। ਉਸ ਸਮੇਂ ਦੇ ਪ੍ਰੈਜ਼ੀਡੈਂਟ ਯਾਨੁਕੋਵਿਚ, ਜੋ ਕਿ ਪ੍ਰੋ ਰਸ਼ੀਆ ਨੇ, EU deal ਰੱਦ ਕਰ ਦਿੱਤੀ, ਜਿਸ ਨਾਲ ਲੋਕਾਂ ਦਾ ਗੁੱਸਾ ਵਧਿਆ। ਪ੍ਰੋਟੈਸਟਰਸ ਵਧੇ ਅਤੇ ਯਾਨੁਕੋਵਿਚ ਰੂਸ ਭੱਜ ਗਏ। ਇਸ ਹਾਲਤ ਦਾ ਫਾਇਦਾ ਚੁੱਕ ਕੇ ਰਸ਼ੀਆ ਨੇ ਕ੍ਰੀਮੀਆ ਪ੍ਰਾਇਦੀਪ ਤੇ ਫੌਜੀ ਕੰਟਰੋਲ ਕਰ ਲਿਆ ਅਤੇ ਉਸ ਨੂੰ ਆਪਣੇ ਨਾਲ ਮਿਲਾ ਲਿਆ। ਇਹ ਕਦਮ ਚੁੱਕਣ ਨੂੰ ਦੁਨੀਆ ਨੇ ਇਲੀਗਲ ਕਿਹਾ, ਪਰ ਰਸ਼ੀਆ ਨੇ ਇਸ ਨੂੰ ਹਿਸਟੋਰੀਕਲ ਜਸਟਿਸ ਕਿਹਾ। ਕ੍ਰੀਮੀਆ ਤੋਂ ਬਾਅਦ ਪੂਰਬੀ ਯੂਕਰੇਨ ਦੇ Donbas ਖੇਤਰ ਵਿੱਚ ਪ੍ਰੋ ਰਸ਼ੀਆ ਸੈਪਰੇਟਿਸਟ ਵੱਖਵਾਦੀ ਨੇ ਹਥਿਆਰ ਚੁੱਕ ਲਏ। ਰਸ਼ੀਆ ਨੇ ਉਹਨਾਂ ਨੂੰ ਸਪੋਰਟ ਦਿੱਤੀ। ਯੂਕਰੇਨ ਅਤੇ ਸੈਪਰੇਟਿਸਟ ਦੇ ਵਿਚਕਾਰ ਲੜਾਈ ਚੱਲਦੀ ਰਹੀ। 2014 ਅਤੇ 2015 ਦੇ ਵਿੱਚ ਮਿੰਸਕ ਸਮਝੌਤੇ ਹੋਏ, ਪੋਲੀਟੀਕਲ ਸੈਟਲਮੈਂਟ ਦੀ ਕੋਸ਼ਿਸ਼ ਕੀਤੀ, ਪਰ ਹਾਲਾਤ ਕਦੇ ਵੀ ਆਮ ਨਹੀਂ ਹੋਏ। ਦੋਵੇਂ ਪਾਸੇ ਜੰਗਬੰਦੀ ਦਾ ਉਲੰਘਣ ਹੁੰਦਾ ਰਿਹਾ। 2021 ਵਿੱਚ ਯੂਕਰੇਨ ਨੇ ਖੁੱਲ੍ਹ ਕੇ ਨਾਟੋ ਵਿੱਚ ਸ਼ਾਮਿਲ ਹੋਣ ਦੀ ਇੱਛਾ ਪ੍ਰਗਟ ਕੀਤੀ ਅਤੇ ਯੂਕਰੇਨ ਨੇ ਇਸ ਨੂੰ ਸੁਰੱਖਿਆ ਲਈ ਸਿੱਧਾ ਖਤਰਾ ਕਿਹਾ। ਪੁਤਿਨ ਨੇ ਮੰਗ ਕੀਤੀ ਕਿ NATO Ukraine ਨੂੰ ਮੈਂਬਰ ਨਾ ਬਣਾਵੇ, ਪਰ ਪੱਛਮ ਨੇ ਇਹ ਮੰਗ ਰੱਦ ਕਰ ਦਿੱਤੀ। 24 ਫਰਵਰੀ 2022 ਨੂੰ ਪੁਤਿਨ ਨੇ ਵਿਸ਼ੇਸ਼ ਫੌਜੀ ਕਾਰਵਾਈ ਦਾ ਐਲਾਨ ਕੀਤਾ। ਉਸ ਦਾ ਕਹਿਣਾ ਸੀ ਕਿ ਯੂਕਰੇਨ ਨੂੰ ਡੀਮਿਲਟਰਾਈਜ਼ ਤੇ ਡੇਨਾਜ਼ੀਫਾਈ ਕਰਨਾ ਹੈ ਅਤੇ Donbas ਦੇ ਰੂਸ ਬੋਲਣ ਵਾਲੇ ਲੋਕਾਂ ਦੀ ਰੱਖਿਆ ਕਰਨੀ ਹੈ, ਪਰ ਪੱਛਮ ਨੇ ਇਸ ਨੂੰ ਸਿਰਫ ਹਮਲਾਵਰ ਹਮਲਾ ਕਿਹਾ। ਕੀਵ, ਖਾਰਕੀਵ ਅਤੇ ਮਾਰੀਓਪੋਲ ਵਰਗੇ ਸ਼ਹਿਰਾਂ ਤੇ ਭਾਰੀ ਹਮਲੇ ਹੋਏ। ਪੂਰੀ ਦੁਨੀਆ ਤੋਂ ਪਾਬੰਦੀਆਂ ਲੱਗੀਆਂ ਤੇ ਯੂਕਰੇਨ ਨੂੰ ਭਾਰੀ ਫੌਜੀ ਸਹਾਇਤਾ ਮਿਲੀ। ਇਹ ਜੰਗ ਬਹੁਤ ਲੰਬੇ ਸਮੇਂ ਤੱਕ ਚੱਲੀ ਅਤੇ ਲੱਖਾਂ ਲੋਕ ਸ਼ਰਨਾਰਥੀ ਬਣ ਗਏ। ਊਰਜਾ ਦੀਆਂ ਕੀਮਤਾਂ, ਅਨਾਜ ਨਿਰਯਾਤਾਂ ਅਤੇ ਵਿਸ਼ਵ ਵਪਾਰ ਤੇ ਇਸ ਦਾ ਪ੍ਰਭਾਵ ਪੈਂਦਾ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।